ਪਿਕਚਰਸ ਬਣਾਉਣ ਦਾ ਕਿਵੇਂ ਸ਼ੌਂਕ ਪਿਆ, ਕਿੱਦਾਂ, ਮਤਲਬ ਕਦੋਂ ਤੋਂ ਬਣਾ ਰਹੇ ਹੋ?
ਮੈਂ 11 ਸਾਲ ਤੋਂ ਬਣਾ ਰਿਹਾ ਇਹ। ਮੈਂ ਫੋਨ 'ਚੋਂ ਸਿੱਖਿਆ ਸੀ ਇਹ ਸਾਰਾ। ਮੈਂ ਫੋਨ ਦੇ ਵਿੱਚ ਮੈਂ ਸ਼ੌਕ ਸੀ ਬਣਾਉਣ ਦਾ।
ਅੱਛਾ। ਕਿਤੇ ਨਾ ਕਿਤੇ ਹੁੰਦਾ ਹੈ ਵੀ ਮੈਨੂੰ ਇਹ ਪ੍ਰੋਬਲਮ ਆ ਹੈ ਵੀ ਮੈਂ ਬੱਚਿਆਂ ਨਾਲ ਖੇਡਾਂ ਜਾਂ ਨਾ ਖੇਡਾਂ, ਕਿੱਦਾਂ ਕੁਛ ਇੱਦਾਂ ਦਾ ਹੁੰਦਾ ਹੈ?
ਨਹੀਂ ਜੀ।
ਵਧੀਆ ਲੱਗਦਾ ਹੈ?
ਹਾਂਜੀ।
ਸਾਰੇ ਵਧੀਆ ਨਾਲ ਰਹਿੰਦੇ ਨੇ?
ਹਾਂਜੀ, ਵਧੀਆ, ਮੇਰੇ ਫਰੈਂਡ ਵੀ ਨੇ ਸਕੂਲ ਵਿੱਚ।
ਅੱਛਾ, ਵੱਡੇ ਹੋ ਕੇ ਕੀ ਸੁਪਨਾ ਹੈ ਕਿ ਮੈਂ ਵੱਡੇ ਹੋ ਕੇ ਇਹ ਬਣੂੰਗਾ, ਡਾਕਟਰ ਬਣੂੰਗਾ, ਇੰਜੀਨੀਅਰ ਬਣੂੰਗਾ, ਤਾਂ ਤੁਹਾਡਾ ਕੀ ਸੁਪਨਾ ਹੈ?
ਮੇਰਾ ਅਫਸਰ ਬਣਨ ਦਾ ਸੁਪਨਾ।
ਅੱਛਾ, ਅਫਸਰ ਬਣੋਗੇ, ਕਿਆ ਬਾਤ ਹੈ।
ਹਾਂਜੀ।
ਕਿ ਇੱਕ ਮੁੰਡਾ ਆ ਤੇ ਉਹ ਵੀ ਮਤਲਬ ਰੱਬ ਨੇ ਇਦਾਂ ਦਾ ਕਰਤਾ ਵੀ ਹਾਈਟ ਵੀ ਰੋਕਤੀ ਹੈ ਤੇ ਸਕਿਨ ਰੋਗ ਵੀ ਲਾਤੇ ਆ।
ਹਾਂ, ਬਹੁਤ ਹੁੰਦਾ ਜੀ। ਇਸ ਚੀਜ਼ ਦੀ ਤਾਂ ਪਰਮਾਤਮਾ ਵੱਲੋਂ ਬਹੁਤ ਸ਼ਿਕਾਇਤ ਰਹੂਗੀ ਸਾਨੂੰ ਸਾਰੀ ਉਮਰ ਵੀ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਆ ਅਤੇ ਜਿੱਦਾਂ ਸਾਨੂੰ ਟੀਚਰ ਬੁਲਾਉਂਦੇ ਨੇ, ਮਤਲਬ ਕਹਿੰਦੇ ਨੇ ਵੀ ਤੁਹਾਡਾ ਬੱਚਾ ਬਹੁਤ ਇੰਟੈਲੀਜੈਂਟ ਆ, ਪੜ੍ਹਨ ਵਿੱਚ ਵੀ, ਡਰਾਇੰਗ ਵਿੱਚ ਵੀ, ਹਰ ਇੱਕ ਚੀਜ਼ ਵਿੱਚ।
ਹੂੰ। ਅੱਛਾ, ਜਿਵੇਂ ਕਿ ਵਿਆਹ ਫੰਕਸ਼ਨ ਤੇ ਕਿਤੇ ਜਾਂਦੇ ਹੋਏ ਕਿਸੇ ਰਿਸ਼ਤੇਦਾਰ ਵੱਲੋਂ ਕੋਈ ਗਲਤ ਕਮੈਂਟ ਮਿਲਿਆ ਹੋਵੇ, ਜਿਹਨੂੰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਵੀ ਹੋਏ ਹੋਏ?
ਕਿਸੇ ਦੇ ਬੱਚੇ ਇੱਦਾਂ ਦੇ ਹੁੰਦੇ ਨੇ, ਮਤਲਬ ਕਹਿ ਦਿੰਦੇ ਨੇ ਲੋਕੀ ਵੀ ਹਾਏ ਕਿੱਦਾਂ ਦਾ ਦਿੱਤਾ ਵਾ। ਕਿਸੇ ਨੇ ਕੀਤੀ ਸੀਗੀ ਮੇਰੇ ਸਾਹਮਣੇ ਇਸ ਚੀਜ਼ ਨੂੰ ਕੀਤਾ ਸੀਗਾ ਅਤੇ ਉਦੋਂ ਮਤਲਬ ਬੜਾ ਰੋਣਾ ਆਇਆ ਸੀਗਾ, ਮਤਲਬ ਦੇਖ ਕੇ ਪਰਮਾਤਮਾ ਨੂੰ ਇਹੀ ਕਹਿੰਦੇ ਸੀਗੇ ਵੀ।
ਹੂੰ। ਜਦੋਂ ਤੁਹਾਡੇ ਨਾਲ ਦੇ ਬੱਚੇ ਇੰਨੇ ਵੱਡੇ ਵੱਡੇ ਹੋ ਗਏ ਹੈ ਨਾ, ਤੁਹਾਡੀ ਹਾਈਟ ਰਹਿ ਗਈ, ਤੁਸੀਂ ਬਾਕੀ ਬੱਚੇ ਨਾਲ ਖੇਡਦੇ ਨਹੀਂ, ਮਨ ਨਹੀਂ ਕਰਦਾ ਕਿ ਉੱਦਾਂ ਹੀ ਨਹੀਂ ਜਾਂਦੇ ਹੋ?
ਨਹੀਂ, ਮੈਂ ਖੇਡ ਲੈਂਦਾ ਹੁੰਦਾ, ਕਦੇ ਕਦੇ ਖੇਡ ਲੈਂਦਾ ਹੁੰਦਾ। ਮੈਂ ਵੱਡਾ ਹੋ ਕੇ ਵਧੀਆ ਸਾਰਿਆਂ ਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੇ ਮੈਨੂੰ ਕਹਿੰਦੇ ਨੇ ਲੋਕ ਵੀ ਹਾਂ, ਉਹ ਵੀ ਦੇਖਣ ਮੈਨੂੰ ਵੀ ਮੈਂ ਕਿੱਥੇ ਤੱਕ ਪਹੁੰਚ ਗਿਆ।
ਕਹਿੰਦੇ ਨੇ ਜਿਹਦੇ ਅੰਦਰ ਜਜ਼ਬਾ ਹੋਵੇ ਉਹ ਕੋਈ ਨਾ ਤਾਂ ਆਪਣੀ ਉਮਰ ਦੇਖਦਾ, ਨਾ ਰੰਗ ਦੇਖਦਾ, ਨਾ ਰੂਪ ਦੇਖਦਾ। ਰੱਬ ਵੱਲੋਂ ਕੁਝ ਇੱਕ ਸਾਡੇ ਨਾਲ 15 ਸਾਲ ਦਾ ਬੱਚਾ ਆ ਜੋ ਕਿ ਰੱਬ ਵੱਲੋਂ ਉਹਨੂੰ ਇੰਨਾ ਇੱਕ ਇੱਦਾਂ ਦੀ ਅਸ਼ੀਸ਼ ਮਿਲੀ ਹੋਈ ਹੈ ਕਿ ਸੋ ਸਾਡੇ ਨਾਲੋਂ ਸਭ ਤੋਂ ਜ਼ਿਆਦਾ ਵੱਖਰਾ ਹੈ। ਜੀ ਹਾਂ, ਨਾਮ ਉਹਦਾ ਨਵਦੀਪ ਆ ਤੇ ਪੜ੍ਹਦਾ ਉਹ 9ਵੀਂ ਜਮਾਤ ਦੇ ਵਿੱਚ। ਇਹ ਪਿਕਚਰਸ ਜਿਹੜੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ ਤੁਹਾਨੂੰ ਪਹਿਲਾਂ ਇਹ ਪਿਕਚਰਸ ਜਿਹੜੀਆਂ ਨੇ ਦਿਖਾ ਦਈਏ। ਇਹ ਪਿਕਚਰਸ ਜਿਹੜੀਆਂ ਨੇ, ਜਿਵੇਂ ਕੋਈ ਸੈਲਫੀ ਲੈਂਦਾ ਹੈ ਜਾਂ ਫਿਰ ਕੋਈ ਫੋਟੋਜ਼ ਦੇਖਦਾ ਆ, ਉਹਨੂੰ ਜਿਹੜਾ ਇੱਕ ਵਾਰੀ ਦੇਖ ਕੇ ਤੇ ਫੋਟੋਜ਼ ਜਿਹੜੀ ਹੈ ਤਿਆਰ ਕਰ ਦਿੰਦਾ। ਇਹ ਉਹ ਬੱਚਾ ਆ ਜਿਹਦਾ ਨਾਮ ਨਵਦੀਪ ਹੈ, ਉਮਰ ਇਹਦੀ 15 ਸਾਲ ਹੈ ਤੇ ਇਹ ਬਹੁਤ ਸੋਹਣੀਆਂ ਸੋਹਣੀਆਂ ਫੋਟੋਜ਼ ਬਣਾਉਂਦਾ ਹੈ ਤੇ ਪੜ੍ਹਨ ਦੇ ਵਿੱਚ ਵੀ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ। ਰੱਬ ਵੱਲੋਂ ਇੱਕ ਗੋਡ ਗਿਫਟ ਹੈ। ਆਪਾਂ ਇਹਦੇ ਨਾਲ ਗੱਲ ਕਰਾਂਗੇ। ਹੈਲੋ,
ਹੈਲੋ।
ਕੀ ਹਾਲ ਹੈ?
ਵਧੀਆ ਜੀ।
ਵਧੀਆ।
ਹਾਂਜੀ।
ਅੱਛਾ, ਪਹਿਲਾਂ ਤਾਂ ਇਹ ਦੱਸੋ ਆ ਪਿਕਚਰਸ ਬਣਾਉਣ ਦਾ ਕਿਵੇਂ ਸ਼ੌਂਕ ਪਿਆ, ਕਿੱਦਾਂ, ਮਤਲਬ ਕਦੋਂ ਤੋਂ ਬਣਾ ਰਹੇ ਹੋ?
ਮੈਂ 11 ਸਾਲ ਤੋਂ ਬਣਾ ਰਿਹਾ ਇਹ।
ਅੱਛਾ, 11 ਸਾਲ ਤੋਂ ਬਣਾ ਰਹੇ ਹੋ, ਹੈਂ?
ਹਾਂਜੀ।
ਤੇ ਕਿਵੇਂ ਮਤਲਬ ਮਨ ਦੇ ਵਿੱਚ ਆਇਆ ਕਿ ਇਹ ਫੋਟੋਜ਼ ਬਣਾਉਣੀਆਂ ਨੇ, ਜਿਵੇਂ ਕਿ ਆ ਮੰਮੀ ਪਾਪਾ ਭੈਣਾਂ ਦੀ ਵੀ ਫੋਟੋਜ਼ ਬਣਾਈਆਂ ਹੋਈਆਂ ਨੇ, ਤੇ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹਨਾਂ ਦੀਆਂ ਫੋਟੋਜ਼ ਇੱਦਾਂ ਕਰਕੇ ਵੀ ਬਣਾ ਸਕਦੇ ਆਪਾਂ?
ਮੈਂ ਫੋਨ 'ਚੋਂ ਸਿੱਖਿਆ ਸੀ ਇਹ ਸਾਰਾ। ਮੈਂ ਫੋਨ ਦੇ ਵਿੱਚ ਮੈਂ ਸ਼ੌਕ ਸੀ ਬਣਾਉਣ ਦਾ, ਇਸ ਲਈ।
ਅੱਛਾ। ਅੱਛਾ, ਅੱਛਾ, ਜਿਵੇਂ ਕਿ ਤੁਹਾਨੂੰ ਇਹ ਪ੍ਰੋਬਲਮ ਆ, ਇੱਥੇ ਕਿਤੇ ਕਿਤੇ ਨਾ ਕਿਤੇ ਹੁੰਦਾ ਹੈ ਵੀ ਮੈਨੂੰ ਇਹ ਪ੍ਰੋਬਲਮ ਆ ਹੈ ਵੀ ਮੈਂ ਬੱਚਿਆਂ ਨਾਲ ਖੇਡਾਂ ਜਾਂ ਨਾ ਖੇਡਾਂ, ਕਿੱਦਾਂ ਕੁਛ ਇੱਦਾਂ ਦਾ ਹੁੰਦਾ ਹੈ?
ਨਹੀਂ ਜੀ।
ਵਧੀਆ ਲੱਗਦਾ ਹੈ?
ਹਾਂਜੀ।
ਸਾਰੇ ਵਧੀਆ ਨਾਲ ਰਹਿੰਦੇ ਨੇ?
ਹਾਂਜੀ, ਵਧੀਆ, ਮੇਰੇ ਫਰੈਂਡ ਵੀ ਨੇ ਸਕੂਲ ਵਿੱਚ।
ਅੱਛਾ, ਵੱਡੇ ਹੋ ਕੇ ਕੀ ਸੁਪਨਾ ਹੈ ਕਿ ਮੈਂ ਵੱਡੇ ਹੋ ਕੇ ਇਹ ਬਣੂੰਗਾ, ਡਾਕਟਰ ਬਣੂੰਗਾ, ਇੰਜੀਨੀਅਰ ਬਣੂੰਗਾ, ਤਾਂ ਕੀ ਤੁਹਾਡਾ ਕੀ ਸੁਪਨਾ ਹੈ?
ਮੇਰਾ ਅਫਸਰ ਬਣਨ ਦਾ ਸੁਪਨਾ।
ਅੱਛਾ, ਅਫਸਰ ਬਣੋਗੇ, ਕਿਆ ਬਾਤ ਹੈ।
ਹਾਂਜੀ।
ਅੱਛਾ, ਲੱਗ ਰਿਹਾ ਕਿ ਹਾਂ ਆਪਣੀ ਪੜ੍ਹਾਈ ਦੇ ਵਿੱਚ ਇੰਨੇ ਇੰਟੈਲੀਜੈਂਟ ਹੋ, ਹਰ ਕੋਈ ਇੰਨਾ ਪਿਆਰ ਕਰਦਾ, ਇੰਨਾ ਅਸੀਸ ਦਿੰਦਾ ਹੈ ਵੀ ਇੱਕ ਦਿਨ ਅਫਸਰ ਸਾਰਿਆਂ ਨੂੰ ਬਣ ਕੇ ਦਿਖਾਣਾ ਹੈ।
ਹਾਂਜੀ।
ਕਿਆ ਬਾਤ ਹੈ। ਅੱਛਾ, ਕਿਤੇ ਨਾ ਕਿਤੇ ਹੁੰਦਾ ਹੈ ਕਿ ਘਰ ਦੇ ਕੀ ਰੋਕਦੇ ਹੋਣ ਕਿ ਇਹ ਸ਼ਰਾਰਤ ਨਾ ਕਰ, ਸ਼ਰਾਰਤ ਕਰਦੇ ਹੋ, ਲਾਈਕ ਕਰਦੇ ਹੋ ਸ਼ਰਾਰਤ ਕਰਨਾ?
ਨਹੀਂ, ਕਦੇ ਮੈਂ ਸ਼ਰਾਰਤ ਨਹੀਂ ਕਰਦਾ।
ਅੱਛਾ, ਬਹੁਤ ਜ਼ਿਆਦਾ ਸਿੰਸੀਅਰ ਹੋ।
ਹਾਂਜੀ।
ਕਿਆ ਬਾਤ ਹੈ। ਅੱਛਾ, ਇਸ ਤੋਂ ਇਲਾਵਾ ਹੋਰ ਕੀ ਪਸੰਦ ਕਰਦੇ ਹੋ?
ਮੈਨੂੰ ਐਕਸਪੈਰੀਮੈਂਟ ਕਰਨ ਦਾ ਸ਼ੌਂਕ ਆ ਤੇ ਡਰਾਇੰਗ ਕਰਨ ਦਾ ਤੇ ਪੜ੍ਹਾਈ ਦੇ ਵਿੱਚ ਵੀ ਸ਼ੌਂਕ ਆ।
ਕਿਆ ਬਾਤ ਹੈ। ਨਾਲ ਦੀ ਨਾਲ ਮਾਤਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਠੀਕ ਹੈ ਜੀ।
ਮੈਂ ਮੁੰਡਾ ਇੰਨਾ ਸੋਹਣਾ ਹੈ, ਗੋਡ ਵੱਲੋਂ ਇੰਨਾ ਸੋਹਣਾ ਗੋਡ ਗਿਫਟ ਦਿੱਤਾ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਹ ਦੱਸੋ।
ਹਾਂਜੀ ਹਾਂਜੀ। ਪਰਮਾਤਮਾ ਇਹਨੂੰ ਹਰ ਇੱਕ ਤਰੱਕੀ ਦੇਵੇ, ਹਰ ਇੱਕ ਚੀਜ਼ ਦੇ ਵਿੱਚ ਬਹੁਤ ਵਧੀਆ ਵਾ ਇਹ, ਮਤਲਬ ਤੇ ਮਤਲਬ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਆ।
ਹੂੰ ਹੂੰ ਹੂੰ
ਤੇ ਜਿੱਦਾਂ ਸਾਨੂੰ ਟੀਚਰ ਬੁਲਾਉਂਦੇ ਨੇ, ਮਤਲਬ ਕਹਿੰਦੇ ਨੇ ਵੀ ਤੁਹਾਡਾ ਬੱਚਾ ਬਹੁਤ ਇੰਟੈਲੀਜੈਂਟ ਆ, ਪੜ੍ਹਨ ਵਿੱਚ ਵੀ, ਡਰਾਇੰਗ ਵਿੱਚ ਵੀ, ਹਰ ਇੱਕ ਚੀਜ਼ ਵਿੱਚ।
ਹੂੰ
ਬਸ ਇਹੀ ਕਹਿੰਦੇ ਆ ਵੀ ਪਰਮਾਤਮਾ ਚੱਲ ਇਹਨੂੰ ਬਹੁਤ ਅੱਗੇ ਲੈ ਕੇ ਜਾਵੇ, ਹਰ ਇੱਕ ਇਹਦੀ ਵਿਸ਼ ਪੂਰੀ ਹੋਵੇ।
ਜੀ। ਅੱਛਾ, ਜਦੋਂ ਮਤਲਬ ਆਪਾਂ ਸਕਿਨ ਦੀ ਬਿਮਾਰੀ ਆ ਇਹਨਾਂ ਨੂੰ ਹੈ ਨਾ, ਸਕਿਨ ਦੀ ਇੱਕ ਬੜੀ ਟਿਪੀਕਲ ਬਿਮਾਰੀ, ਪਹਿਲਾਂ ਤਾਂ ਇਹ ਦੱਸੋ ਬਿਮਾਰੀ ਦਾ ਨਾਮ ਕੀ ਹੈ?
ਹਾਂਜੀ ਹਾਂਜੀ। ਇਹ ਬਚਪਨ ਤੋਂ ਹੀ ਆ ਜਦ ਮਤਲਬ ਇਹ ਪੈਦਾ ਹੋਇਆ ਸੀ ਉਦੋਂ ਦਾ ਹੀ ਆ।
ਅੱਛਾ।
ਹਾਂਜੀ, ਮਤਲਬ ਬਹੁਤ ਜ਼ਿਆਦਾ ਸੀ, ਹੁਣ ਤਾਂ ਮਤਲਬ ਬਹੁਤ ਫਰਕ ਪੈ ਗਿਆ ਚਲੋ, ਤੇ ਅੱਗੇ ਵੀ ਪਰਮਾਤਮਾ ਕਰੇ ਫਰਕ ਹੀ ਪਵੇ ਇਹਨੂੰ, ਮਤਲਬ ਠੀਕ ਹੋਵੇ।
ਹੂੰ
ਜਿਸ ਹਿਸਾਬ ਨਾਲ ਇਹਨੂੰ ਹਰ ਇੱਕ ਮਤਲਬ ਪਰਮਾਤਮਾ ਨੇ ਇੰਨੀ ਉਹ ਦਿੱਤੀ ਆ, ਮਤਲਬ ਅਸੀਂ ਚਾਹੁੰਦੇ ਆ ਵੀ ਇਹ ਠੀਕ ਵੀ ਹੋ ਜੇ ਬਸ ਇੱਦਾਂ ਹੀ।
ਹੂੰ ਅੱਛਾ, ਜਦੋਂ ਬੋਰਨ ਹੋਇਆ ਸੀਗਾ ਡਾਕਟਰ ਨੇ ਇਹਨਾਂ ਤੋਂ ਪੁੱਛਿਆ ਨਹੀਂ ਕਿ ਕੀ ਇਹ ਕਿਵੇਂ ਠੀਕ ਹੋਊਗੀ, ਕਿੰਨੇ ਦਿਨ ਲੱਗੂਗਾ, ਕੁਝ ਮਤਲਬ ਪੁੱਛਿਆ ਸੀਗਾ?
ਹਾਂਜੀ, ਡਾਕਟਰ ਕਹਿੰਦੇ ਵੀ ਹੋ ਸਕਦਾ 15-16 ਸਾਲ ਵੀ ਲੱਗ ਸਕਦੇ ਨੇ, ਹੋ ਸਕਦਾ ਵੀ ਇਹ ਸਾਰੀ ਉਮਰ ਵੀ ਇੱਦਾਂ ਰਹਿ ਸਕਦਾ ਵਾ, ਵੀ ਕਹਿ ਨਹੀਂ ਸਕਦੇ ਕੁਛ, ਠੀਕ ਵੀ ਹੋ ਸਕਦਾ ਵਾ, ਵੀ ਉਸ ਪਰਮਾਤਮਾ ਨੂੰ ਵੀ ਪਤਾ ਵਾ, ਹੈ ਨਾ, ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਠੀਕ ਹੈ।
ਵੀ ਚਲੋ ਚਾਹੁੰਦੇ ਆ ਵੀ ਇਹ ਠੀਕ ਹੋ ਜਾਏ। ਮੇਰੇ ਦੋ ਬੇਟੀਆਂ ਵੀ ਨੇ, ਬਿਲਕੁਲ ਸਹੀ ਨੇ।
ਹੂੰ
ਵੀ ਸਾਨੂੰ ਇਹ ਆ ਵੀ ਚੱਲ ਵੀ ਇਹ ਵੀ ਉਹਨਾਂ ਵਾਂਗੂ ਹੋਵੇ, ਬੱਚਿਆਂ ਵਿੱਚ ਖੇਡੇ, ਕਿਉਂਕਿ ਜਿਸ ਹਿਸਾਬ ਨਾਲ ਇਹ ਇਕੱਲਾ ਹੀ ਰਹਿੰਦਾ ਵਾ, ਵੀ ਚਲੋ ਸ਼ੌਂਕ ਇਹਦੇ ਬਹੁਤ ਵਧੀਆ ਨੇ ਜੋ ਵੀ ਇਹ ਕਰਦਾ ਵਾ, ਤੇ ਵੀ ਬਾਹਰ ਅੰਦਰ ਨਹੀਂ ਜਾਂਦਾ ਹੈਗਾ ਇਹ ਇੰਨਾ ਜ਼ਿਆਦਾ।
ਜੀ। ਹੂੰ
ਤੇ ਬਾਕੀ ਅਸੀਂ ਸ਼ੈਂਕੀ ਵੀਰ ਜੀ ਦਾ ਬਹੁਤ ਜ਼ਿਆਦਾ thank you, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਦੇ ਬਾਰੇ ਇੰਨਾ ਸੋਚਿਆ। ਮਤਲਬ
ਅੱਛਾ, ਮਤਲਬ ਬੱਚਿਆਂ ਦੇ ਨਾਲ ਨਹੀਂ ਖੇਡਦੇ ਹੈ ਨਾ, ਤੇ ਨਾਲ ਦੀ ਨਾਲ ਇਕੱਲੇ ਹੀ ਜ਼ਿਆਦਾ ਰਹਿੰਦਾ ਹੈ। ਮੈਂ ਤਾਂ ਆਪਣੀ ਬਿਮਾਰੀ ਕਰਕੇ ਜਿਹੜੇ ਮਤਲਬ ਇਹਨਾਂ ਨੂੰ ਸਕਿਨ ਰੋਗ ਹੈ ਕਿ ਰਹਿਣਾ ਹੀ ਪਸੰਦ ਹੈ ਇੱਦਾਂ?
ਮਤਲਬ ਜਿਸ ਹਿਸਾਬ ਨਾਲ ਇਹਦੀ ਗਰੋਥ ਆ, ਮਤਲਬ ਤੁਰਦਾ ਵਾ ਇਹ, ਮਤਲਬ ਬੱਚੇ ਜਿਵੇਂ ਜ਼ਿਆਦਾ ਮਤਲਬ ਉਹ ਕਰਦੇ ਨੇ, ਨੱਚਦੇ ਕੁੱਦਦੇ ਨੇ, ਮਤਲਬ ਵਧੀਆ, ਉਸ ਹਿਸਾਬ ਨਾਲ ਨਹੀਂ ਇਹ ਚੀਜ਼ ਕਰ ਰਿਹਾ ਹੈਗਾ।
ਅੱਛਾ, ਦੁੱਖ ਹੁੰਦਾ ਹੈ ਕਿ ਇੱਕ ਮੁੰਡਾ ਆ ਤੇ ਉਹ ਵੀ ਮਤਲਬ ਰੱਬ ਨੇ ਇੱਦਾਂ ਦਾ ਕਰਤਾ ਵੀ ਹਾਈਟ ਵੀ ਰੋਕਤੀ ਹੈ ਤੇ ਸਕਿਨ ਰੋਗ ਵੀ ਲਾਤੇ ਆ।
ਹਾਂਜੀ, ਇੱਦਾਂ ਦਾ। ਹਾਂਜੀ ਹਾਂਜੀ, ਬਹੁਤ ਹੁੰਦਾ ਜੀ। ਇਸ ਚੀਜ਼ ਦੀ ਤਾਂ ਪਰਮਾਤਮਾ ਵੱਲੋਂ ਬਹੁਤ ਸ਼ਿਕਾਇਤ ਰਹੂਗੀ ਸਾਨੂੰ ਸਾਰੀ ਉਮਰ ਵੀ ਜਦੋਂ ਤੁਸੀਂ ਨੇ ਇੰਨਾ ਮਤਲਬ ਇਹਨੂੰ ਦਿਮਾਗ ਦਿੱਤਾ, ਸਭ ਕੁਝ ਦਿੱਤਾ ਵਾ, ਵੀ ਚਲੋ ਜੇ ਬੱਚਿਆਂ ਵਾਂਗੂ ਸਹੀ ਵੀ ਹੁੰਦਾ। ਬਾਕੀ ਚਲੋ ਆਪਾਂ ਉਸ ਪਰਮਾਤਮਾ ਨਾਲ ਲੜ ਨਹੀਂ ਸਕਦੇ ਹੈਗੇ, ਕਿਉਂਕਿ ਜੋ ਹੋ ਸਕਦਾ ਉਹ ਚੰਗੇ ਨੂੰ ਹੀ ਕਰ ਰਹੇ ਨੇ ਸਭ ਕੁਝ ਇਹਦੇ ਲਈ।
ਬਿਲਕੁਲ। ਬਿਲਕੁਲ।
ਜੋ ਵੀ ਉਹਨਾਂ ਨੇ ਸੋਚਿਆ, ਠੀਕ ਸੋਚਿਆ ਵਾ ਇਹਦੇ ਲਈ।
ਬਿਲਕੁਲ, ਜਿਵੇਂ ਹਰ ਕਿਸੇ ਦੇ ਬੱਚੇ ਦਾ ਹੁੰਦਾ ਨਾ, ਸ਼ਰਾਰਤ ਕਰਦੇ ਨੇ, ਥੋੜ੍ਹਾ ਜਿਹਾ ਪਾਰਟੀਸਪੇਟ ਕਰਦੇ ਸਪੋਰਟਸ ਵਗੈਰਾ ਦੇ ਵਿੱਚ।
ਹਾਂਜੀ। ਹਾਂਜੀ।
ਇਹ ਹਮੇਸ਼ਾ ਮਤਲਬ ਇਕੱਲਾ ਇਕੱਲਾ ਰਹਿੰਦਾ ਹੈ, ਹਮੇਸ਼ਾ ਮਤਲਬ ਕਿਤੇ ਜਾਂਦਾ ਨਹੀਂ, ਕੁਛ ਨਹੀਂ ਕਰਦਾ। ਫਿਰ ਕਿਤੇ ਨਾ ਕਿਤੇ ਹੁੰਦਾ ਆ ਕਿ ਮੇਰਾ ਬੱਚਾ ਵੀ ਇਹਨਾਂ ਨਾਲ ਖੇਡਦਾ ਤਾਂ ਮੈਨੂੰ ਕਿੰਨਾ ਵਧੀਆ ਲੱਗਦਾ, ਉਹ ਵੀ ਹੋਰ ਬੱਚਿਆਂ ਵਾਂਗੂ ਨੱਚਦਾ ਟੱਪਦਾ, ਸਪੋਰਟਸ ਦੇ ਵਿੱਚ ਪਾਰਟੀਸਪੇਟ ਕਰਦਾ।
ਹਾਂਜੀ, ਇਹ ਤਾਂ ਹੁੰਦਾ ਜੀ ਬਹੁਤ, ਕਿਉਂਕਿ ਜਿਸ ਹਿਸਾਬ ਨਾਲ ਇੰਨਾ ਇੰਟੈਲੀਜੈਂਟ ਬੱਚਾ ਜੇ ਇਸ ਚੀਜ਼ ਵਿੱਚ ਹੁੰਦਾ, ਇਹ ਬਹੁਤ ਅੱਗੇ ਜਾਂਦਾ ਇਸ ਚੀਜ਼ ਦਾ ਤਾਂ।
ਪੜ੍ਹਨ ਦੇ ਵਿੱਚ ਵੀ ਬਹੁਤ
ਪੜ੍ਹਨ ਵਿੱਚ ਵੀ ਹੈਗਾ, ਹਾਂਜੀ, ਬਹੁਤ ਜ਼ਿਆਦਾ।
ਬਹੁਤ ਇੰਟੈਲੀਜੈਂਟ ਹੈ।
ਮਤਲਬ ਟੀਚਰ ਜਦੋਂ ਬੁਲਾਉਂਦੇ ਨੇ ਸਾਨੂੰ, ਬਹੁਤ ਜ਼ਿਆਦਾ ਮਤਲਬ ਉਹ ਹੁੰਦਾ ਵਾ ਵੀ ਮਾਣ ਹੁੰਦਾ ਵਾ ਵੀ ਸਾਡਾ ਬੱਚਾ ਇੰਨਾ ਮਤਲਬ ਹੁਸ਼ਿਆਰ ਆ, ਇੰਟੈਲੀਜੈਂਟ ਆ ਪੜ੍ਹਨ 'ਚ, ਅਤੇ ਚਲੋ ਅੱਗੇ ਨਾਂ ਰੋਸ਼ਨੀ ਕਰੂਗਾ ਸਾਡਾ ਇਹ ਸਾਨੂੰ।
ਮਾਣ ਹੁੰਦਾ ਹੈ। ਜੀ। ਕਿਆ ਬਾਤ! ਅੱਛਾ, ਜਿਵੇਂ ਕਿ ਤੁਸੀਂ ਮੈਨੂੰ ਆਫ ਕੈਮਰਾ ਦੱਸਿਆ, ਜਦੋਂ ਇਹਨਾਂ ਦਾ ਬੋਰਨ ਹੋਇਆ ਸੀਗਾ, ਨਾਲ ਹੀ ਡਾਕਟਰ ਨੇ ਦੱਸਤਾ ਸੀ ਕਿ 24 ਘੰਟੇ ਦਾ ਟਾਈਮ ਆ, ਮਤਲਬ ਕੁਛ ਇੱਦਾਂ ਦਾ, ਮਤਲਬ ਕਿ ਉਹ ਸੀਨ ਕੀ ਸੀਗਾ, ਕਦੋਂ ਮਤਲਬ ਕਿੰਨਾ ਕੁ ਦੁੱਖ ਲੱਗਿਆ ਸੀ, ਤੇ ਅੱਜ ਰੱਬ ਦੀ ਮਿਹਰ ਹੈ ਕਿ 15 ਸਾਲ ਦਾ ਹੋ ਗਿਆ ਤੇ ਹੋਰ ਅੱਗੇ ਇਹਨੇ ਜ਼ਿੰਦਗੀ ਜਿਹੜੀ ਹੈ ਜਿਊਣੀ, ਅਫਸਰ ਤੱਕ ਪਹੁੰਚਣਾ ਹੈ।
ਹਾਂਜੀ। ਹਾਂਜੀ, ਉਦੋਂ ਉਦੋਂ ਮਤਲਬ ਲੱਗਿਆ ਸੀ ਧੱਕਾ ਬਹੁਤ। ਇਹਦੇ ਦਾਦਾ ਦਾਦੀ ਵੀ ਸੀਗੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਧੱਕਾ ਲੱਗਿਆ ਸੀ ਮਤਲਬ ਦੇਖ ਕੇ, ਕਿਉਂਕਿ ਸਾਡੀ ਕਿਸੇ ਵੀ ਉਹਦੇ ਵਿੱਚ ਇੱਦਾਂ ਦਾ ਬੱਚਾ ਚਲੋ ਨਹੀਂ ਹੈਗਾ ਸੀਗਾ। ਖੁਦ ਨੂੰ ਵੀ ਹੈਰਾਨੀ ਹੋਈ ਸੀ ਵੀ ਹਾਂ, ਪਰਮਾਤਮਾ ਨੇ ਦਿੱਤਾ ਵੀ ਇਹ ਕੀ ਆ, ਕਿਉਂਕਿ ਪਹਿਲੀ ਵਾਰ ਇਸ ਚੀਜ਼ ਨੂੰ ਦੇਖਿਆ ਸੀ ਅਸੀਂ ਨੇ।
ਜੀ।
ਅਤੇ ਹੋਇਆ ਸੀਗਾ ਬਹੁਤ, ਅਤੇ ਡਾਕਟਰਾਂ ਨੇ ਵੀ ਕਿਹਾ ਸੀਗਾ ਵੀ ਇਹ 24 ਘੰਟੇ ਹੀ ਮਤਲਬ ਰਹਿਣਾ ਵਾ ਇਹਨੇ ਵੀ। ਸਾਨੂੰ ਵੀ ਇੱਦਾਂ ਹੋਇਆ ਸੀਗਾ ਵੀ ਸ਼ਾਇਦ ਨਹੀਂ। ਬਾਕੀ ਦੀ ਜਿਹੜੇ ਇਹਦੇ ਦਾਦੀ ਸੀਗੇ, ਉਹ ਤਾਂ ਕਹਿੰਦੇ ਸੀਗੇ ਵੀ ਤੁਸੀਂ ਇੱਥੇ ਹੀ ਛੱਡ ਜਾਓ, ਇਹਨੂੰ ਲੈ ਕੇ ਨਾ ਜਾਇਓ। ਅਤੇ ਉਹ ਕਹਿੰਦੇ ਵੀ ਨਹੀਂ, ਸਾਨੂੰ ਜੋ ਪਰਮਾਤਮਾ ਨੇ ਦਿੱਤਾ ਸੀ ਆਪਣੀ ਝੋਲੀ 'ਚ ਪਾ ਕੇ ਲੈ ਕੇ ਜਾਵਾਂਗੇ ਘਰ। ਚਲੋ ਕਹਿੰਦੇ ਨਹੀਂ ਹੁੰਦੇ, ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਬਿਲਕੁਲ, ਅੱਖਾਂ ਦੇ ਵਿੱਚ ਵੀ ਥੋੜ੍ਹੀ ਜਿਹੀ ਹੈਗੀ ਹੈ ਇਹਨਾਂ ਦੇ, ਮਤਲਬ ਅੱਖਾਂ ਤੱਕ ਵੀ ਉਹ ਬਿਮਾਰੀ ਜਿਹੜੀ ਗਈ ਹੋਈ ਹੈ, ਮਤਲਬ ਪ੍ਰੋਬਲਮ ਹੁੰਦੀ ਹੈ ਦੇਖਣ 'ਚ, ਜਾਂ ਫਿਰ ਕਦੇ ਕਹਿੰਦਾ ਹੋਵੇ ਕਿ ਅੱਖ ਮਤਲਬ ਬੰਦ ਕਰਕੇ ਸੋ ਲੈਂਦਾ ਜਾਂ ਕੁਛ ਹੈਗਾ ਇੱਦਾਂ?
ਅਤੇ ਹਾਂਜੀ, ਬੰਦ ਕਰਕੇ ਸੋ ਲੈਂਦਾ ਵਾ ਇਹ। ਅੱਖ ਮਤਲਬ ਇਹਦੀ ਉੱਦਾਂ ਸਕਿੰਨ ਨਹੀਂ ਹੈਗੀ ਅੰਦਰੋਂ, ਮਤਲਬ ਜੋ ਖਿੱਚ ਪੈਂਦੀ ਆ ਨਾ ਉਹਨੂੰ ਸਕਿੰਨ ਦੀ, ਉਹਦੇ ਕਾਰਨ ਇਹਦੀ ਅੱਖ ਮਤਲਬ ਲਾਲ ਰਹਿੰਦੀ ਆ।
ਅੱਛਾ।
ਅਤੇ ਉਸ ਕਰਕੇ ਡਾਕਟਰਾਂ ਨੇ ਵੀ ਇਹ ਚੀਜ਼ ਕਹੀ ਹੋਈ ਆ ਸਾਨੂੰ ਵੀ ਉਹਦੇ ਕਰਕੇ ਆ, ਉਹਦੀ ਮਤਲਬ ਦਵਾਈ ਦਵੂਈ ਇਹ ਮੈਡੀਸਨ ਚੱਲਦੀ ਹੈ ਇਹਦੀ, ਉਹ ਲਗਾਉਂਦਾ ਵਾ ਇਹ।
ਜੀ। ਬਿਲਕੁਲ, ਜਿਵੇਂ ਕਿ ਹੱਥ ਵੀ ਆਪਾਂ ਦੇਖ ਸਕਦੇ ਆ, ਹਨਾ, ਹੱਥ ਦੇ ਵਿੱਚ ਆਹ ਚੀਜ਼ ਹੈ, ਜਦੋਂ ਇਹ ਚੀਜ਼ ਨਿਕਲਦੀ ਹੈ, ਸਕਿਨ ਨਿਕਲਦੀ ਹੈ, ਤਾਂ ਥੋੜ੍ਹਾ ਜਿਹਾ ਦੁੱਖ ਵਗੈਰਾ ਹੁੰਦਾ ਹੈ, ਕੁਛ ਮਤਲਬ ਹੁੰਦਾ ਹੈ ਵੀ ਹਾਂ ਵੀ ਜਿਵੇਂ ਕਿ ਮਤਲਬ ਬਹੁਤ ਜ਼ਿਆਦਾ ਪੇਨ ਹੋ ਰਿਹਾ ਹੋਵੇ, ਦਰਦ ਹੋ ਰਿਹਾ ਹੋਵੇ?
ਨਹੀਂ, ਇੱਦਾਂ ਦਾ ਤਾਂ ਨਹੀਂ ਹੁੰਦਾ ਹੈਗਾ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਹੋਇਆ ਸੀਗਾ ਉਸ ਟਾਈਮ ਤਾਂ ਹੁੰਦਾ ਸੀਗਾ ਪਹਿਲਾਂ ਪਹਿਲਾਂ ਤਾਂ, ਪਰ ਹੁਣ ਮਤਲਬ ਜਿਸ ਹਿਸਾਬ ਨਾਲ ਚਲੋ ਵੀ ਉਮਰ ਵੀ ਹੋ ਗਈ ਇਹਦੀ, ਹੁਣ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ।
ਜੀ, ਜਿਵੇਂ ਕਿ ਆਹ ਫੋਟੋਜ਼ ਆਪਾਂ ਦੇਖ ਰਹੇ, ਪਿਕਚਰਸ, ਐਂ ਲੱਗ ਰਿਹਾ ਵੀ ਬਸ ਥੋੜ੍ਹੀ ਜਿਹੀ ਜਾਨ ਪਾਉਣ ਦੀ ਲੋੜ ਆ, ਬਾਕੀ ਸਾਡੇ ਸਾਹਮਣੇ ਇਹੀ ਚੀਜ਼ ਆ।
ਹਾਂਜੀ।
ਤੁਹਾਡੀ ਵੀ ਫੋਟੋਜ਼ ਬਣਾਈ ਹੋਈ ਹੈ, ਆਪਣੇ ਮੰਮੀ ਦੀ ਵੀ, ਪਾਪਾ ਦੀ ਵੀ, ਮਾਸੀਆਂ ਦੀ, ਹਾਂ, ਸਾਰੀਆਂ ਦੀ ਜਿਹੜੀਆਂ ਪਿਕਚਰਸ ਬਣਾਈ ਹੋਈ ਹੈ।
ਪਾਪਾ ਦੀ, ਮਾਸੀਆਂ ਦੀ ਆ, ਦੀਦੀਆਂ ਨੇ ਇਹਦੀਆਂ, ਭੂਆ ਜੀ ਦੀਆਂ ਲੜਕੀਆਂ।
ਕਿੱਦਾਂ ਮਤਲਬ ਸ਼ੌਂਕ ਪਿਆ?
ਸ਼ੌਂਕ ਇਹਨੂੰ 10 ਸਾਲ ਦੀ ਉਮਰ ਤੋਂ ਪੈ ਗਿਆ ਸੀ ਜੀ ਆਪਣੇ ਆਪ।
ਆਪਣੇ ਆਪ?
ਹਾਂਜੀ।
ਕਿੱਦਾਂ ਮਤਲਬ ਫਸਟ ਟਾਈਮ ਕਿਹਦੀ ਫੋਟੋ ਬਣਾਈ ਸੀ?
ਫਸਟ ਟਾਈਮ ਇਹਨੇ ਬਣਾਈ ਸੀਗੀ ਸ਼੍ਰੀ ਕ੍ਰਿਸ਼ਨਾ ਜੀ ਦੀ।
ਕਿਆ ਬਾਤ!
ਹਾਂਜੀ, ਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਬਣਾਈ, ਤੁਸੀਂ ਦੇਖ ਹੀ ਰਹੇ ਹੋ, ਤੇ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ, ਸਾਰੀਆਂ ਮਤਲਬ ਦੇਖ ਦੇਖ ਕੇ ਜਿੱਦਾਂ ਜਿੱਦਾਂ ਕੋਈ ਸ਼ਹੀਦੀ ਦਿਨ ਆਉਂਦੇ ਨੇ, ਮਤਲਬ ਉੱਦਾਂ ਇਹ ਹਰ ਇੱਕ ਚੀਜ਼ ਬਣਾਉਂਦਾ ਰਹਿੰਦਾ।
ਜੀ।
ਇਹਨੂੰ ਸ਼ੌਂਕ ਵੀ ਆ। ਮੈਂ ਵੀ ਇਹਨੂੰ ਮਤਲਬ ਅਸੀਂ ਵੀ ਕਹਿੰਦੇ ਆ ਵੀ ਜਦੋਂ ਵੀ ਕੋਈ ਵੀ ਸ਼ਹੀਦੀ ਦਿਹਾੜਾ ਆਉਂਦਾ ਜਾਂ ਵੀ ਕੋਈ ਵੀ ਪ੍ਰੋਗਰਾਮ ਹੋਵੇ, ਜਿਵੇਂ ਜਨਮ ਅਸ਼ਟਮੀ, ਜੋ ਵੀ ਆਉਂਦਾ ਵਾ ਤਿਉਹਾਰ ਕੋਈ ਵੀ, ਇਹ ਹਰ ਇੱਕ ਚੀਜ਼ ਬਣਾਉਂਦਾ ਵਾ। ਮਤਲਬ ਖੁਸ਼ੀ ਹੁੰਦੀ ਹੈ ਇਹਨੂੰ ਇਸ ਚੀਜ਼ ਦੀ ਵੀ ਮੈਂ ਬਣਾਵਾਂ।
ਕਿਆ ਕਿਆ ਬਾਤ ਜੀ।
ਹਾਂਜੀ।
ਸੋ ਅੱਛਾ ਨਵਦੀਪ, ਤੁਸੀਂ ਇੱਕ ਫੋਟੋ, ਇੱਕ ਆਪਾਂ ਜਿਵੇਂ ਕਹਿ ਸਕਦੇ ਇੱਕ ਪਿਕਚਰ ਕਿੰਨੇ ਟਾਈਮ ਦੇ ਵਿੱਚ ਜਿਹੜੀ ਬਣਾ ਕੇ ਪੂਰੀ ਰੈਡੀ ਕਰ ਦਿੰਦੇ ਹੋ?
2 ਦਿਨਾਂ 'ਚ ਬਣ ਜਾਂਦੀ ਆ।
2 ਦਿਨ ਦੇ ਵਿੱਚ ਬਣ ਜਾਂਦੀ ਹੈ।
ਹਾਂਜੀ।
ਅੱਛਾ, ਇਹਦੇ ਨਾਲ ਨਾਲ ਸਟੱਡੀ ਵੀ ਕਰਦੇ ਹੋ, ਲੱਗਦਾ ਵੀ ਇਹ ਸ਼ੌਂਕ ਆ ਤੇ ਸਟੱਡੀ ਦੇ ਵਿੱਚ ਕੁਝ ਮਤਲਬ ਕਿ ਮੈਨੇਜ ਕਰਨਾ ਔਖਾ ਹੁੰਦਾ ਹੋਵੇ?
ਨਹੀਂ ਜੀ, ਨਹੀਂ, ਅਸੀਂ ਮੈਨੇਜ ਕਰ ਲੈਂਦੇ ਹੁੰਦੇ ਹਾਂ।
ਮੈਨੇਜ ਕਰ ਲੈਂਦੇ ਹੁੰਦੇ ਹੋ, ਕਿਆ ਬਾਤ ਹੈ।
ਹਾਂਜੀ।
ਅੱਛਾ ਮੈਡਮ, ਕਿੰਨਾ ਕੁ ਉਹ ਸਾਂਭਣਾ ਕਿੰਨਾ ਕੁ ਜ਼ਿਆਦਾ ਔਖਾ ਹੁੰਦਾ ਹੈ ਵੀ ਹੈ ਨਾ, ਹਰ ਚੀਜ਼ ਦਾ ਧਿਆਨ ਰੱਖਣਾ ਪੈਂਦਾ, ਕਿਤੇ ਡਿੱਗ ਨਾ ਜਾਵੇ, ਭੱਜ ਵੀ ਨਹੀਂ ਸਕਦਾ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ, ਆਪਾਂ ਜਦੋਂ ਕਰਾਊਡਲੀ ਏਰੀਆ ਦੇ ਵਿੱਚ ਜਾਂਦੇ ਹਾਂ, ਜਿੱਥੇ ਭੀੜ ਭਾੜ ਹੋਵੇ, ਉੱਥੇ ਸਾਂਭਣਾ ਕਿੰਨਾ ਕੁ ਔਖਾ ਹੁੰਦਾ ਹੈ?
ਭੀੜ ਵਿੱਚ ਇਹ ਜ਼ਿਆਦਾ ਜਾਂਦਾ ਨਹੀਂ ਮੈਮ, ਜ਼ਿਆਦਾ ਇਹ ਘਰ ਹੀ ਰਹਿੰਦਾ, ਕਿਉਂਕਿ ਭੀੜ ਵਿੱਚ ਤਾਂ ਤੁਹਾਨੂੰ ਵੀ ਪਤਾ ਵਾ, ਮਤਲਬ ਜਿਵੇਂ ਗਰਮੀ ਹੁੰਦੀ ਆ, ਉਸ ਟਾਈਮ ਤਾਂ ਇਹ ਜਾ ਵੀ ਨਹੀਂ ਸਕਦਾ ਕਿਤੇ, ਕਿਉਂਕਿ ਗਰਮੀ ਵਿੱਚ ਸਕਿਨ ਮਤਲਬ ਜ਼ਿਆਦਾ ਇਹਦੀ ਨਾ ਉਹ ਜਲਨ ਕਰਦੇ।
ਅੱਛਾ, ਗਰਮੀਆਂ 'ਚ ਬਿਲਕੁਲ ਬਾਹਰ ਨਹੀਂ ਨਿਕਲਦਾ। ਸੈਂਸਿਟਿਵ।
ਹਾਂਜੀ, ਉਸ ਕਰਕੇ ਅਸੀਂ ਬਾਹਰ ਜ਼ਿਆਦਾ ਇਹਨੂੰ ਕੱਢਦੇ ਨਹੀਂ ਹੈਗੇ ਤੇ ਉੱਦਾਂ ਘਰ ਹੀ ਰਹਿੰਦਾ ਇਹ ਜ਼ਿਆਦਾ।
ਹੂੰ। ਅੱਛਾ, ਜਿਵੇਂ ਕਿ ਵਿਆਹ ਫੰਕਸ਼ਨ 'ਤੇ ਕਿਤੇ ਜਾਂਦੇ ਹੋਏ ਕਿਸੇ ਰਿਸ਼ਤੇਦਾਰ ਵੱਲੋਂ ਕੋਈ ਗਲਤ ਕਮੈਂਟ ਮਿਲਿਆ ਹੋਵੇ, ਜਿਹਨੂੰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਵੀ ਹੋਏ ਹੋਏ ਤੇ ਹੋਇਆ ਹੋਵੇ ਕਿ ਰੱਬ ਕੀ ਕਰਤਾ, ਮਤਲਬ ਕਿ ਕਦੇ ਨਾ ਕਦੇ ਕੁਛ ਇੱਦਾਂ ਦਾ ਹੋਇਆ?
ਇੱਦਾਂ ਦਾ ਮਤਲਬ ਨਹੀਂ, ਰਿਸ਼ਤੇਦਾਰ ਨੇ ਤਾਂ ਕਹੀ ਕਿਹਾ ਨਹੀਂ ਇਹ ਗੱਲ, ਪਰ ਸ਼ਾਇਦ ਕਿਸੇ ਨੇ ਇੱਕ ਵਾਰ ਕਹੀ ਸੀਗੀ ਇਹ ਗੱਲ, ਮਤਲਬ ਬੜਾ ਮਨ ਦੁਖੀ ਹੋਇਆ ਸੀਗਾ ਵੀ ਕੁਛ ਵੀ।
ਕੀ ਗੱਲ ਕਹੀ ਸੀ?
ਚਲੋ ਆਪਾਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦੇ, ਕਿਸੇ ਦੇ ਬੱਚੇ ਇੱਦਾਂ ਦੇ ਹੁੰਦੇ ਨੇ, ਮਤਲਬ ਕਹਿ ਦਿੰਦੇ ਨੇ ਲੋਕੀ ਵੀ ਹਾਏ ਕਿੱਦਾਂ ਦਾ ਦਿੱਤਾ ਵਾ।
ਹੂੰ।
ਕਿਸੇ ਨੇ ਕੀਤੀ ਸੀਗੀ, ਮੇਰੇ ਸਾਹਮਣੇ ਇਸ ਚੀਜ਼ ਨੂੰ ਕੀਤਾ ਸੀਗਾ, ਤੇ ਉਦੋਂ ਮਤਲਬ ਬੜਾ ਰੋਣਾ ਆਇਆ ਸੀਗਾ, ਮਤਲਬ ਦੇਖ ਕੇ ਪਰਮਾਤਮਾ ਨੂੰ ਇਹੀ ਕਹਿੰਦੇ ਸੀਗੇ ਵੀ।
ਹੂੰ। ਸੋ ਮੈਮ ਭਾਵੁਕ ਹੋ ਗਿਆ ਮੈਮ ਕਿ ਇੰਨੀ ਮਤਲਬ ਲੋਕ ਕਿਤੇ ਨਾ ਕਿਤੇ ਨਾ ਗਲਤ ਬੋਲ ਜਾਂਦੇ ਆ, ਪਰ ਇਹ ਨਹੀਂ ਦੇਖਦੇ ਵੀ ਸਾਡੇ।
ਕਿਸੇ ਇੱਕ ਨੇ ਕਿਹਾ ਸੀਗਾ, ਵੈਸੇ ਜ਼ਿਆਦਾ ਨੇ ਨਹੀਂ, ਕਿਸੇ ਇੱਕ ਨੇ ਕਹਿਤੀ ਸੀ ਇਹ ਗੱਲ, ਦੁੱਖ ਬਹੁਤ ਹੋਇਆ ਸੀਗਾ।
ਜੀ। ਬਿਲਕੁਲ।
ਚਲੋ ਆਪਾਂ ਨਾਮ ਨਹੀਂ ਲੈਣਾ ਚਾਹਾਂਗੇ ਉਹਨਾਂ ਦਾ।
ਜੀ।
ਤੇ ਬਾਕੀ ਸ਼ਾਇਦ ਅੱਜ ਜਿਸ ਮੁਕਾਮ ਤੇ ਪਰਮਾਤਮਾ ਨੇ ਇਹਨੂੰ ਪਹੁੰਚਾਇਆ ਵਾ, ਬਹੁਤ ਖੁਸ਼ੀ ਹੁੰਦੀ ਹੈ ਕਿ ਉਹਨਾਂ ਨੇ ਇਹਦੇ ਲਈ ਬਹੁਤ ਕੁਝ ਸੋਚਿਆ ਹੋਇਆ ਪਰਮਾਤਮਾ ਨੇ।
ਬਿਲਕੁਲ। ਜੀ ਬਿਲਕੁਲ।
ਅੱਜ ਮੈਨੂੰ ਬੜਾ ਫਕਰ ਹੁੰਦਾ ਗਾ ਵੀ ਮੇਰਾ ਬੇਟਾ ਇੰਨਾ ਅੱਗੇ ਵੱਧ ਰਿਹਾ, ਮਤਲਬ ਪੜ੍ਹਨ ਵਿੱਚ ਵੀ, ਇਸ ਚੀਜ਼ਾਂ ਵਿੱਚ ਵੀ।
ਜੀ। ਕਿਤੇ ਨਾ ਕਿਤੇ ਇਹ ਸੀਗਾ ਕਿ ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀਗਾ ਕਿ 24 ਘੰਟੇ ਦੀ ਜ਼ਿੰਦਗੀ ਆ, ਪਰ ਅੱਜ 15 ਸਾਲ ਦਾ ਹੋ ਗਿਆ, ਇੰਨੀਆਂ ਸੋਹਣੀਆਂ ਸੋਹਣੀਆਂ ਪਿਕਚਰਸ ਬਣਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਖੇਡਣ ਦੇ ਵਿੱਚ ਵੀ ਬਹੁਤ ਜ਼ਿਆਦਾ ਉਹ ਆ ਤੇ ਉਹ ਵੀ ਆ। ਕੀ ਹੋਇਆ, ਤੁਸੀਂ ਵੀ ਰੋਣ ਲੱਗੇ ਪਾਵੋ?
ਜੀ।
ਕੀ ਹੋਇਆ?
ਉਹ ਤਾਂ ਅੱਖਾਂ 'ਚੋਂ ਹੀ ਪਾਣੀ ਨਿਕਲ ਆਉਂਦਾ ਜੀ।
ਅੱਛਾ, ਅੱਖਾਂ 'ਚ ਪਾਣੀ ਨਿਕਲਿਆ।
ਹਾਂਜੀ।
ਮੰਮਾ ਰੋ ਰਹੇ ਨੇ, ਗਲਤ ਕਮੈਂਟ ਆਉਂਦੇ ਨੇ, ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਗਲਤ ਬੋਲ ਜਾਂਦੇ ਨੇ?
ਹਾਂਜੀ।
ਤੇ ਮੈਮ, ਕਿਤੇ ਨਾ ਕਿਤੇ ਹੁੰਦਾ ਹੋਊਗਾ ਕਿ ਸਰ, ਜਿਵੇਂ ਕਿ ਇਹਨਾਂ ਦੇ ਪਾਪਾ ਨੇ, ਹੈ ਨਾ, ਸਾਰੇ ਤੁਸੀਂ ਇੰਨਾ ਸਪੋਰਟ ਕਰਦੇ ਨੇ, ਪਿਆਰ ਕਰਦੇ, ਕਿਸੇ ਚੀਜ਼ ਦੀ ਮਤਲਬ ਕੋਈ ਕਮੀ ਨਹੀਂ ਆਉਣ ਦਿੰਦੇ ਹੋਣਗੇ?
ਨਹੀਂ ਨਹੀਂ ਮੈਮ, ਕਿਸੇ ਚੀਜ਼ ਦੀ ਵੀ ਨਹੀਂ ਕਮੀ ਆਉਣ ਦੇਵਾਂਗੇ ਇਹਨੂੰ। ਪਰਮਾਤਮਾ ਨੇ ਇਹਦੇ ਲਈ ਬਹੁਤ ਕੁਝ ਸੋਚਿਆ ਹੋਇਆ ਵਾ, ਉਹਨਾਂ ਨੇ ਬਹੁਤ ਕੁਝ ਇਹਨੂੰ ਦੇ ਦੇਣਾ ਇਸ ਬੱਚੇ ਨੂੰ, ਕਿਉਂਕਿ ਵਿਸ਼ਵਾਸ ਆ ਇਹ ਵੀ ਇਹ ਚੀਜ਼ ਹੈਗੀ ਆ।
ਜੀ। ਕਿਆ ਬਾਤ ਹੈ! ਅੱਛਾ, ਖਾਣ ਪੀਣ ਤੇ ਕੀ ਕੀ ਸ਼ੌਂਕ ਨੇ ਇਹਨਾਂ ਦੇ?
ਖਾਣ ਪੀਣ ਦੇ ਹਰ ਇੱਕ ਚੀਜ਼ ਦਾ ਸ਼ੌਂਕ ਹੈ ਇਹਨੂੰ ਖਾਣ ਦਾ, ਫਰੂਟ ਲਾ ਲਓ, ਮਤਲਬ ਰੋਟੀ ਰੋਟੀ ਬਹੁਤ ਜ਼ਿਆਦਾ ਘੱਟ ਖਾਂਦਾ, ਇਸ ਲਈ ਤੇ ਇਹਦੀ ਗਰੋਥ ਨਹੀਂ ਬਣੀ ਹੈਗੀ।
ਜੀ।
ਤੇ ਹੁਣ ਡਾਕਟਰ ਨੇ ਕਿਹਾ, ਕਿਉਂਕਿ ਇਹਦੀ ਦਵਾਈ ਚੱਲਦੀ ਆ ਨਾ ਹੁਣ, ਤੇ ਉਹ ਕਹਿੰਦੇ ਵੀ ਇਹਨੂੰ ਖਾਣ ਪੀਣ ਨੂੰ ਜ਼ਿਆਦਾ ਦਿਓ ਤੁਸੀਂ, ਵੀ ਉਸ ਹਿਸਾਬ ਨਾਲ ਇਹਦੀ ਗਰੋਥ ਜ਼ਿਆਦਾ ਉਹ ਹੋਊਗੀ।
ਬਿਲਕੁਲ। ਸੋ ਤੁਸੀਂ ਹੁਣ ਹਾਈਟ ਨਹੀਂ ਵੱਡੀ ਕਰਨੀ ਆਪਣੀ? ਤੁਸੀਂ ਖਾਂਦੇ ਨਹੀਂ ਹੈਗੇ ਹੈ?
ਕਰਨੀ ਹੈ ਜੀ।
ਕਰਨੀ ਹੈ ਨਾ, ਫਿਰ ਖਾਇਆ ਕਰੋ, ਠੀਕ ਹੈ?
ਹਾਂਜੀ। ਹਾਂਜੀ।
ਅੱਛਾ, ਹੁੰਦਾ ਜਦੋਂ ਤੁਹਾਡੇ ਨਾਲ ਦੇ ਬੱਚੇ ਇੰਨੇ ਵੱਡੇ ਵੱਡੇ ਹੋ ਗਏ ਹੈ ਨਾ, ਤੁਹਾਡੀ ਹਾਈਟ ਰਹਿ ਗਈ, ਤੁਸੀਂ ਬਾਕੀ ਬੱਚੇ ਨਾਲ ਖੇਡਦੇ ਨਹੀਂ, ਮਨ ਨਹੀਂ ਕਰਦਾ ਕਿ ਉੱਦਾਂ ਹੀ ਨਹੀਂ ਜਾਂਦੇ ਹੋ?
ਨਹੀਂ, ਮੈਂ ਖੇਡ ਲੈਂਦਾ ਹੁੰਦਾ, ਕਦੇ ਕਦੇ ਖੇਡ ਲੈਂਦਾ ਹੁੰਦਾ।
ਕਦੇ ਕਦੇ ਖੇਡਦੇ ਹੋ, ਉੱਦਾਂ ਨਹੀਂ ਜਾਂਦੇ?
ਹਾਂਜੀ। ਹਾਂਜੀ।
ਉੱਦਾਂ ਜਾਂਦੇ ਹੋ ਉਹਨਾਂ ਨਾਲ ਖੇਡਣ ਜਦੋਂ ਤੁਹਾਡੇ ਫਰੈਂਡਸ ਬੁਲਾਉਂਦੇ ਨੇ?
ਹਾਂਜੀ, ਚਲੇ ਜਾਂਦੇ ਆ।
ਕਿਆ ਬਾਤ ਹੈ! ਅੱਛਾ, ਕਦੇ ਇੱਦਾਂ ਹੁੰਦਾ ਜਦੋਂ ਤੁਸੀਂ ਲੰਚ ਕਰ ਰਹੇ ਹੋ, ਕਿਸੇ ਫਰੈਂਡ ਨੇ ਕੋਈ ਕਿਹਾ ਹੋਵੇ, ਮੈਂ ਤੇਰੇ ਨਾਲ ਨਹੀਂ ਲੰਚ ਕਰਨਾ, ਜੋ ਇੱਦਾਂ?
ਜੀ, ਉਹ ਤਾਂ ਮੇਰੇ ਨਾਲ ਹੀ ਬਹਿ ਕੇ ਖਾਂਦੇ ਆ।
ਕਿਆ ਬਾਤ ਹੈ!
ਹਾਂਜੀ।
ਸੋ ਮੈਮ, ਕੀ ਕਹਿਣਾ ਚਾਹੋਗੇ ਕਿ ਲੋਕ, ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਮਤਲਬ ਬਹੁਤ ਜ਼ਿਆਦਾ ਭਾਵੁਕ ਹੋ ਗਏ ਆਪਣੇ ਬੱਚੇ ਬਾਰੇ ਸੋਚ ਕੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਦੇਖਦੇ ਨਹੀਂ ਹੈਗੇ, ਵੀ ਕੁਝ ਵੀ ਬੋਲ ਦਿੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਇਹ ਦਿਨ ਸਾਡੇ ਅੱਗੇ ਵੀ ਆ ਸਕਦਾ ਹੈ?
ਹਾਂਜੀ, ਇਹ ਚੀਜ਼ ਤਾਂ ਹੈਗੀ ਹੈ, ਕਿਸੇ ਨਾਲ ਵੀ ਹੋ ਸਕਦਾ, ਆਪਣੇ ਨਾਲ ਵੀ ਹੋ ਸਕਦਾ ਖੁਦ। ਇਹ ਇਸ ਬੱਚੇ ਲਈ ਨਹੀਂ ਹੈਗਾ, ਦੁਨੀਆ ਤੇ ਬਹੁਤ ਇਦਾਂ ਦੇ ਬੱਚੇ ਨੇ। ਮਤਲਬ ਹਰ ਇੱਕ ਮਾਂ ਪਿਓ ਨੂੰ ਆਪਣਾ ਬੱਚਾ ਬਹੁਤ ਪਿਆਰਾ ਹੁੰਦਾ, ਉਹ ਜਿੱਦਾਂ ਦਾ ਮਰਜ਼ੀ ਆ।
ਬਿਲਕੁਲ ਬਿਲਕੁਲ।
ਤੇ ਮੈਂ ਇਹੀ ਕਹੂੰਗੀ ਵੀ ਜਿੰਨੇ ਵੀ ਦੁਨੀਆ ਤੇ ਬਹੁਤ ਬੱਚੇ ਨੇ ਇਦਾਂ ਦੇ, ਹੈਂਡੀਕੈਪ ਬੱਚੇ ਨੇ ਬਹੁਤ ਜ਼ਿਆਦਾ ਨੇ, ਵੀ ਕਿਸੇ ਵੀ ਬੱਚੇ ਨੂੰ ਤੁਸੀਂ ਇਦਾਂ ਨਾ ਕਰੋ, ਕਿਉਂਕਿ ਬੱਚੇ ਦਾ ਤਾਂ ਦਿਲ ਹੁੰਦਾ ਹੀ ਹੁੰਦਾ ਵਾ, ਟੁੱਟਦਾ ਹੀ ਆ, ਮਾਂ ਪਿਓ ਦਾ ਵੀ ਦਿਲ ਟੁੱਟਦਾ ਵਾ। ਹਰ ਇੱਕ ਬੱਚੇ ਨੂੰ ਪਿਆਰ ਕਰੋ, ਕਿਉਂਕਿ ਹਰ ਇੱਕ ਬੱਚੇ ਨੂੰ ਗੋਡ ਗਿਫਟ ਮਿਲਿਆ ਹੁੰਦਾ ਵਾ ਮਾਂ ਪਿਓ ਨੂੰ।
ਬਿਲਕੁਲ ਬਿਲਕੁਲ।
ਬਸ ਇਹੀ ਕਹਾਂਗੇ ਜੀ, ਹਰ ਇੱਕ ਬੱਚੇ ਨੂੰ ਪਿਆਰ ਕਰੋ, ਕਿਉਂਕਿ ਇਹਨਾਂ ਦੀ ਵੀ ਜ਼ਿੰਦਗੀ ਇਹ ਵੀ ਜੀਣਾ ਚਾਹੁੰਦੇ ਨੇ। ਦੁਨੀਆ ਤੇ ਬਹੁਤ ਇਦਾਂ ਦੇ ਬੱਚੇ ਨੇ, ਤੁਸੀਂ ਕਿਸੇ ਨੂੰ ਵੀ ਇਦਾਂ ਦਾ ਦਿਲ ਨਾ ਦਿਖਾਓ ਕਿਸੇ ਦਾ, ਬਸ ਇਦਾਂ ਹੀ ਕਹਿਣਾ ਚਾਹਾਂਗੇ।
ਬਿਲਕੁਲ। ਅੱਛਾ ਨਵਦੀਪ, ਤੁਸੀਂ ਕੁਝ ਮੈਸੇਜ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਜੀ ਨਹੀਂ।
ਜੀ ਨਹੀਂ? ਅੱਛਾ, ਕੁਝ ਕਹਿ ਤਾਂ ਦਿਓ ਕਿ ਹਾਂ, ਆਪਣੇ ਸ਼ੌਂਕ ਪੂਰੇ ਕਰੋ ਜਾਂ ਕੁਝ ਵੀ ਕੁਝ।
ਹਾਂਜੀ। ਹਾਂ, ਹਾਂਜੀ, ਮੈਂ ਆਪਣੇ ਸ਼ੌਕ ਪੂਰੇ ਕਰਨਾ ਚਾਹੁੰਦਾ।
ਅੱਛਾ, ਹੋਰ ਕੀ ਕਰਨਾ ਚਾਹੁੰਦੇ ਹੋ?
ਮੈਂ ਵੱਡਾ ਹੋ ਕੇ ਵਧੀਆ ਸਾਰਿਆਂ ਨੂੰ ਦਿਖਾਉਣਾ ਚਾਹੁੰਦਾ ਕਿ ਜਿਹੜੇ ਮੈਨੂੰ ਕਹਿੰਦੇ ਨੇ ਲੋਕ ਵੀ ਹਾਂ, ਉਹ ਵੀ ਦੇਖਣ ਮੈਨੂੰ ਵੀ ਮੈਂ ਕਿੱਥੇ ਤੱਕ ਪਹੁੰਚ ਗਿਆ।
ਬਿਲਕੁਲ।
ਹਾਂਜੀ।
ਕਿਆ ਬਾਤ ਹੈ! ਸੋ ਆ ਲਓ ਜੀ, ਨਿੱਕਾ ਜਿਹਾ ਬੱਚਾ ਹੈ, ਜਜ਼ਬੇ ਨੂੰ ਇਹਦੇ ਸਲਾਮ ਆ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਬੱਚੇ ਦੀ ਜੇ ਆਪਾਂ ਕਹਿ ਸਕਦੇ ਹਾਂ ਹਿੰਮਤ ਤੇ ਜਜ਼ਬਾ ਇੰਨਾ ਜ਼ਿਆਦਾ ਆ ਕਿ ਇੰਨਾ ਮਤਲਬ ਲੋਕਾਂ ਵੱਲੋਂ ਟੌਂਟਿੰਗ ਵੀ ਕੀਤੀ ਜਾਂਦੀ ਹੈ, ਮੰਮਾ ਜਿਹੜੇ ਨੇ ਇਹਨਾਂ ਦੇ ਭਾਵੁਕ ਵੀ ਹੋ ਗਏ ਨੇ, ਤੇ ਪਰ ਕਿਤੇ ਨਾ ਕਿਤੇ ਇਹਨਾਂ ਨੇ ਜਿਹੜੀ ਹੈ ਹਿੰਮਤ ਨਹੀਂ ਹਾਰੀ ਤੇ ਅੱਜ ਵੀ ਉਹੀ ਹੌਸਲਾ ਲੈ ਕੇ ਜਿਹੜਾ ਆ ਅੱਗੇ ਵਧ ਰਹੇ ਨੇ। ਤੇ ਇਦਾਂ ਦੇ ਬੱਚੇ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਕੁਝ ਨੈਗੇਟਿਵ ਗੱਲਾਂ ਨਾ ਬੋਲਿਆ ਕਰੋ, ਜਿਸ ਕਰਕੇ ਕਿਸੇ ਵੀ ਬੱਚੇ ਦਾ, ਇੱਕ ਮਾਪੇ ਦਾ ਜਿਹੜਾ ਹੈ ਦਿਲ ਦੁਖੇ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸਾਈ ਨਾਲ।